ਜਿਹੜੇ ਤੁਸੀਂ ਇਹ ਔਰਗੈਨਿਕ ਕਾਲੀ ਕਣਕ ਜਿਹੜੀ ਕਿੱਥੋਂ ਲਿਆਂਦੀ ਸੀ, ਇਸ ਦਾ ਕੀ ਫਾਇਦਾ ਜੀ?
ਮੈਂ ਇਹ ਕਣਕ ਐਮ ਪੀ ਤੋਂ ਲੈ ਕੇ ਆਇਆ ਸੀ ਅਤੇ ਪਿਛਲੇ ਸਾਲ ਮੈਂ ਥੋੜ੍ਹਾ ਜਿਹਾ ਇੱਕ ਵਿੱਘਾ ਲਾ ਕੇ ਟਰਾਇਲ ਕਰਿਆ ਸੀ। ਉਸ ਤੋਂ ਬਾਅਦ ਮੈਂ ਤੇ ਪੰਜ ਵਿੱਘੇ ਲਾਈ ਇਸ ਵਾਰ। ਇਹਦੇ ਜਿਹੜੇ ਫਾਇਦੇ ਨੇ, ਇਹਦੇ ਵਿੱਚ ਫਾਈਬਰ, ਆਇਰਨ, ਇੱਕ ਸ਼ੂਗਰ ਫਰੀ ਆ ਇਹ, ਮਤਲਬ ਹੋਰ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਇਹਦੇ, ਮਤਲਬ ਬਿਮਾਰੀਆਂ ਤੋਂ ਰਹਿਤ ਆ। ਅਤੇ ਮੈਂ ਆਪ ਵੀ ਖੁਦ ਵੀ ਕੋਈ ਕੀਟਨਾਸ਼ਕ ਨਹੀਂ ਵਰਤਿਆ ਇਹਦੇ ਉੱਪਰ, ਕੋਈ ਮਤਲਬ ਕੋਈ ਹੋਰ ਐਕਸਟਰਾ ਕੋਈ ਵੀ ਦਵਾਈ ਨਹੀਂ ਵਰਤੀ ਹੈਗੀ।
ਫਰਕ ਕੀ ਆ ਦੂਜੀ ਕਣਕ ਦਾ ਤੇ ਕਾਲੀ ਕਣਕ ਦੇ ਵਿੱਚ?
ਬਾਕੀ ਇਹਦਾ ਆਪਾਂ ਇੱਕ ਦੇਖੀਏ, ਮਤਲਬ ਮੈਂ ਤਾਂ ਯੂਰੀਆ ਲਾਉਣਾ ਵੀ ਨਹੀਂ ਸੀ। ਜੋ ਵੀ ਕਿਸਾਨ ਮਤਲਬ ਜਿਹਨਾਂ ਦੀ ਜ਼ਮੀਨ ਦੇ ਵਿੱਚ ਯੂਰੀਆ ਹੈਗਾ ਉਹ ਛੱਡ ਸਕਦੇ ਨੇ ਇਹਨੂੰ, ਬਹੁਤ ਘੱਟ ਯੂਰੀਆ ਲੈਂਦੀ ਹੈ ਇਹ। ਇਹ ਮੈਂ ਮਤਲਬ ਮੈਂ ਏਕੜ ਦਾ ਇੱਕ ਥੈਲਾ ਡੇਢ ਥੈਲੇ ਨਾਲ ਇਹ ਮਤਲਬ ਇਹ ਮੈਂ ਪਾਲੀ ਆਪਦੀ। ਦੱਸਣਾ ਚਾਹੁੰਦਾ ਬਿਨਾਂ ਰਹਿਤ ਹੈ ਇਹ ਬਿਮਾਰੀ ਤੋਂ ਇਹ ਬਿਲਕੁਲ, ਮਤਲਬ ਇਹ 'ਤੇ ਮਤਲਬ ਕੋਈ ਵੀ ਜਿਵੇਂ ਫੰਗਸ ਵਗੈਰਾ ਕੁਛ ਨਹੀਂ ਆਉਂਦਾ, ਕੋਈ ਕਾਲੇ ਤੇਲੇ ਦਾ ਵਗੈਰਾ ਕੋਈ ਅਟੈਕ ਨਹੀਂ ਹੈਗਾ ਇਹਦੇ ਉੱਪਰ। ਮੈਂ
ਕੀ ਲੱਗਦਾ ਵੀ ਜਿਹੜੇ ਪੰਜਾਬ ਵਿੱਚ ਜਿਹੜਾ ਤੁਸੀਂ ਪਹਿਲਾ ਉਪਰਾਲਾ ਕੀਤਾ, ਇਹ ਕਣਕ ਲੱਗਦਾ ਕਿਸੇ ਨੇ ਬੀਜੀ ਵੀ ਨਹੀਂ ਹੋਣੀ?
ਨਹੀਂ ਜੀ, ਇਹ ਮੈਂ ਮਤਲਬ ਸ਼ੁਰੂਆਤ ਇਹ ਮੈਨੂੰ ਲੱਗ ਰਿਹਾ ਵੀ ਮੈਂ ਹੀ ਮੈਂ ਸਟਾਰਟਿੰਗ ਕੀਤੀ ਹੈ ਇਹ, ਪਰ ਮੈਂ ਆਉਣ ਵਾਲੇ ਜਿਨ੍ਹਾਂ ਨੂੰ ਸੀਡ ਦੀ ਲੋੜ ਹੋਊਗੀ ਜਾਂ ਮਤਲਬ ਖਾਣ ਲਈ ਹੋਊਗਾ, ਜਿਹਨਾਂ ਦੇ ਘਰ ਵਿੱਚ ਕੋਈ ਸ਼ੂਗਰ ਦਾ ਮਰੀਜ਼ ਆ, ਕੋਈ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਅਤੇ ਮੈਂ ਉਹਨਾਂ ਨੂੰ ਦਊਂਗਾ ਇਹ।
ਇਹਦਾ ਰੇਟ ਦਾ ਵੀ ਫਰਕ ਹੋਣਾ ਦੂਜੇ ਤੋਂ?
ਇਹ ਆਮ ਪ੍ਰਾਈਜ਼ ਨੂੰ ਇਹਦਾ ਰੇਟ ਦਾ ਫਰਕ ਆ, ਹਾਲੇ ਮਤਲਬ ਮੈਂ ਕੋਈ ਕਨਫਰਮ ਨਹੀਂ ਕਰਿਆ ਹੈਗਾ ਰੇਟ। ਚਲੋ ਜਿੱਦਾਂ ਵੀ ਹੋਊਗਾ ਮੈਂ ਮਤਲਬ ਕਿਸਾਨਾਂ ਨੂੰ ਵੱਧ ਤੋਂ ਵੱਧ ਦਊਂਗਾ ਇਹ।
ਤੁਸੀਂ।
ਇਹ ਜਾਣੀ ਕੁਛ ਨਾ ਕੁਛ ਨਵਾਂ ਕਰਨ ਦਾ, ਮੈਨੂੰ ਵੀ ਇਹ ਦ- ਦੱਸਦਾ ਰਹਿੰਦਾ ਵੀ ਆਪਾਂ ਖੇਤੀ ਦੇ ਵਿੱਚ ਕੁਛ ਨਾ ਕੁਛ ਨਵਾਂ ਕਰਨਾ ਵੀ ਇਹ ਤਾਂ ਹੁਣ ਸਾਰੇ ਆਪਣੇ ਬਜ਼ੁਰਗਾਂ ਦੀ ਜ਼ਿੰਦਗੀ ਲੰਘ ਗਈ ਇਹਦੇ ਵਿੱਚ, ਆਹੀ ਕਣਕ ਬੀਜ ਲਈ, ਜੀਰੀ, ਇਹ ਕੁਛ ਨਵਾਂ ਕਰਨ ਦਾ ਇਹਦਾ ਮਤਲਬ ਹੈਗਾ ਇਹਦੇ ਵਿੱਚ ਮਨ 'ਚ ਇਹਦੇ। ਇਹ ਮੈਨੂੰ ਵੀ ਪ੍ਰੇਰਿਤ ਕਰਦਾ ਜਾਣੀ ਇਹ ਲੈ ਕੇ ਆਇਆ, ਅਸੀਂ ਦੇਖਦੇ ਹਾਂ ਇਹਦੇ ਵਿੱਚ, ਹੁਣ ਦੇਖਦੇ ਹਾਂ, ਇਹਨੂੰ ਦੇਖ ਕੇ ਅਸੀਂ ਵੀ ਕੁਛ ਕਰਾਂਗੇ, ਨਵਾਂ ਕਰਾਂਗੇ, ਇਹਨੂੰ ਬੀਜਾਂਗੇ ਅੱਗੇ ਤੋਂ ਅੱਗੇ ਦੇਖਦੇ ਹਾਂ।
ਸਾਨੂੰ
ਇਹ ਚੰਗੀ ਗੱਲ ਹੈ ਜੀ, ਚੰਗਾ ਉਪਰਾਲਾ ਹੈ ਜਿਹੜਾ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੇ ਜ਼ਹਿਰਾਂ ਖੁਆ ਖੁਆ ਕੇ ਲੋਕਾਂ ਨੇ ਸਿਹਤ ਖਰਾਬ ਕਰੀ ਆ, ਉਹਦੇ ਲਈ ਜਿਹੜੀਆਂ ਚੀਜ਼ਾਂ ਆਪਣੀ ਸਿਹਤ ਲਈ ਚੰਗੀਆਂ ਨੇ ਉਹਦੇ ਕਿੰਨੀ ਨੂੰ ਇੱਕ ਚੰਗਾ ਉਪਰਾਲਾ। ਔਰਗੈਨਿਕ ਕਰਨਾ ਹੀ ਪਹਿਲਾਂ ਤਾਂ ਚੰਗੀ ਗੱਲ ਹੈ, ਫਿਰ ਦੂਜੀ ਕਾਲੀ ਕਣਕ ਦੇ ਫਾਇਦੇ ਬਹੁਤ ਜ਼ਿਆਦਾ ਦੱਸਦੇ ਨੇ।
ਮੈਂ ਇਹਦੇ ਵਿੱਚ ਇੱਕ ਤਾਂ ਫਾਈਬਰ ਆ, ਜਿਵੇਂ ਸ਼ੂਗਰ ਫਰੀ ਵੀ ਆ ਇਹ, ਬੱਚਿਆਂ ਲਈ ਬਹੁਤ ਵਧੀਆ ਗਰੋਥ ਲਈ ਹੈ, ਆਇਰਨ ਦੀ ਬਹੁਤ ਜ਼ਿਆਦਾ ਮਾਤਰਾ ਇਹਦੇ ਵਿੱਚ, ਜ਼ਿੰਕ ਬਹੁਤ ਜ਼ਿਆਦਾ ਹੈ। ਆਮ ਵੈਰਾਈਟੀਆਂ ਨੂੰ ਮਤਲਬ ਇਹ ਜਾਪਾਨ ਦੇ ਇੱਕ ਡਾਕਟਰ ਨੇ, ਉਹਨਾਂ ਨੇ ਸੋਧ ਕਰਕੇ ਮਤਲਬ ਬੀਜ ਨੂੰ ਆਪਣੇ ਪੰਜਾਬ ਦੇ ਬੀਜ ਨੂੰ ਕ੍ਰਾਸ ਕਰਕੇ ਇਹ ਮਤਲਬ ਮਾਰਕੀਟ ਦੇ ਵਿੱਚ ਲਿਆਂਦਾ ਪਿਆ ਬੀਜ।
ਪੰਜਾਬੀਆਂ ਨੂੰ ਹੌਲੀ ਹੌਲੀ ਪਿਛਲੇ ਹੀ ਫਾਰਮੂਲੇ 'ਤੇ ਸੈਲਫ ਸਸਟੇਨਿੰਗ ਫਾਰਮਸ, ਸਾਰਾ ਕੁਛ ਔਰਗੈਨਿਕ ਕਰਕੇ, ਜਿਹਦੇ 'ਚ ਆਪਾਂ ਕੁਛ ਖਰੀਦੀਏ ਨਾ ਬਾਜ਼ਾਰੋਂ ਅਤੇ ਆਪਣੇ ਕੋਲ ਵੇਚਣ ਲਈ ਉਹ ਹੋਵੇ, ਅਤੇ ਵੇਚਣ ਨੂੰ ਵੀ ਜਾਂ ਕੁਆਲਿਟੀ ਫੂਡ ਆਪਾਂ ਵੇਚਾਂਗੇ ਤਾਂ ਉਹਦਾ ਰੇਟ ਵੀ ਆਪਾਂ ਨੂੰ ਦਸ ਗੁਣਾ ਮਿਲੂਗਾ।
ਮੇਰਾ ਨਾਮ ਸੁਖਦੀਪ ਸਿੰਘ ਜੀ, ਪਿੰਡ ਚਹਿਲ।
ਜਿਹੜੇ ਤੁਸੀਂ ਇਹ ਔਰਗੈਨਿਕ ਕਾਲੀ ਕਣਕ ਜਿਹੜੀ ਕਿੱਥੋਂ ਲਿਆਂਦੀ ਸੀ, ਇਸ ਦਾ ਕੀ ਫਾਇਦਾ ਜੀ?
ਮੈਂ ਇਹ ਕਣਕ ਐਮ ਪੀ ਤੋਂ ਲੈ ਕੇ ਆਇਆ ਸੀ ਅਤੇ ਪਿਛਲੇ ਸਾਲ ਮੈਂ ਥੋੜ੍ਹਾ ਜਿਹਾ ਇੱਕ ਵਿੱਘਾ ਲਾ ਕੇ ਟਰਾਇਲ ਕਰਿਆ ਸੀ। ਉਸ ਤੋਂ ਬਾਅਦ ਮੈਂ ਤੇ ਪੰਜ ਵਿੱਘੇ ਲਾਈ ਇਸ ਵਾਰ। ਇਹਦੇ ਜਿਹੜੇ ਫਾਇਦੇ ਨੇ, ਇਹਦੇ ਵਿੱਚ ਫਾਈਬਰ, ਆਇਰਨ, ਇੱਕ ਸ਼ੂਗਰ ਫਰੀ ਆ ਇਹ, ਮਤਲਬ ਹੋਰ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਇਹਦੇ, ਮਤਲਬ ਬਿਮਾਰੀਆਂ ਤੋਂ ਰਹਿਤ ਆ। ਅਤੇ ਮੈਂ ਆਪ ਵੀ ਖੁਦ ਵੀ ਕੋਈ ਕੀਟਨਾਸ਼ਕ ਨਹੀਂ ਵਰਤਿਆ ਇਹਦੇ ਉੱਪਰ, ਕੋਈ ਮਤਲਬ ਕੋਈ ਹੋਰ ਐਕਸਟਰਾ ਕੋਈ ਵੀ ਦਵਾਈ ਨਹੀਂ ਵਰਤੀ ਹੈਗੀ, ਕੁਦਰਤੀ ਉਹ ਮਤਲਬ ਮੈਨੇ ਇਹ ਮਤਲਬ ਫਸਲ ਉਗਾਈ ਹੈ ਇਹ।
ਤੁਹਾਡੇ ਮਨ 'ਚ ਕਿਵੇਂ ਆਇਆ, ਤੁਸੀਂ ਕਿੱਥੋਂ ਇਸ ਚੀਜ਼ ਦੀ ਪ੍ਰੇਰਨਾ ਲਈ?
ਮੈਂ ਚਾਹੁੰਦਾ ਸੀ ਵੀ ਕੁਛ ਖੇਤੀ ਦੇ ਵਿੱਚ ਨਵਾਂ ਹੋਵੇ, ਬਦਲਾਅ ਹੋਵੇ, ਉਹਦੇ ਲਈ ਮੈਂ ਇੱਕ ਨਵਾਂ ਮਤਲਬ ਆਉਣ ਵਾਲੇ ਫਿਊਚਰ ਦੇਣ ਨੂੰ, ਬੱਚਿਆਂ ਨੂੰ ਨਵੀਂ ਕਿਸਾਨੀ ਦੇਣ ਨੂੰ ਵੀ ਕੁਛ ਨਵਾਂ ਕਰਨ ਲਈ ਮੈਂ ਇਹ ਮਤਲਬ ਵੀ ਆਪਣਾ ਸੀਡ ਆਪਣੇ ਲੈ ਕੇ ਆਇਆ ਇੱਧਰ।
ਕਿੱਥੋਂ ਲਿਆਂਦੀ ਸੀ ਤੇ ਕਿ- ਕਿੰਨਾ ਕੁ ਸੀਗੀ ਮਾਤਰਾ 'ਚ?
ਇਹ ਮੈਂ ਜਦੋਂ ਸੀਡ ਲੈ ਕੇ ਆਇਆ ਸੀ, ਮੈਨੂੰ ਪੰਜ ਚਾਰ ਕਿਲੋ ਹੀ ਮਿਲਿਆ ਸੀ ਸੀਡ ਇਹ ਪਿਛਲੇ ਸਾਲ ਪਰਾਰ, ਅਤੇ ਉਸ ਮੈਂ ਇਸ ਸਾਲ ਇਹ ਥੋੜ੍ਹਾ ਜਿਹਾ ਵਧਾ ਕੇ ਮਤਲਬ ਪੰਜ ਵਿੱਘੇ ਤੱਕ ਲੈ ਕੇ ਮੈਂ ਅਗਲੇ ਵਾਰ ਇਹਨੂੰ ਮਤਲਬ ਪੰਜ ਏਕੜ ਤੱਕ ਵੀ ਲੈ ਕੇ ਜਾਊਂਗਾ।
ਅ, ਕੀ ਬੈਨੀਫਿਟ ਕੀ ਨੇ ਇਸ ਚੀਜ਼ ਦੇ ਜਿਹੜੇ?
ਬੈਨੀਫਿਟ ਇਹਦੇ ਇਹਨੇ ਇੱਕ ਤਾਂ ਜੀ ਆਮ ਮਤਲਬ ਸੀਡ ਆਪਣੇ ਅੱਠ ਕਿਲੋ ਵਿੱਘੇ ਦਾ ਪੈਂਦਾ, ਇਹ ਚਾਰ ਕੁ ਕਿਲੋ ਵਿੱਘੇ ਦਾ ਬੀਜ ਪੈਂਦਾ ਇਹਦਾ। ਕੋਈ ਮਤਲਬ ਜਿਵੇਂ ਆਪਾਂ ਕੋਈ ਬਿਮਾਰੀ ਰਹਿਤ ਹੈ, ਇਹ ਸਭ ਤੋਂ ਵੱਡੀ ਗੱਲ ਹੈ ਇਹਦੀ। ਬਾਕੀ ਇਹਦੇ ਊਂ ਫਾਇਦੇ ਬਹੁਤ ਨੇ ਇਹਦੇ।
ਫਰਕ ਕੀ ਆ ਪ- ਦੂਜੀ ਕਣਕ ਦਾ ਤੇ ਕਾਲੀ ਕਣਕ ਦੇ ਵਿੱਚ?
ਬਾਕੀ ਇਹਦਾ ਆਪਾਂ ਇੱਕ ਦੇਖੀਏ, ਮਤਲਬ ਮੈਂ ਤਾਂ ਯੂਰੀਆ ਲਾਉਣਾ ਵੀ ਨਹੀਂ ਸੀ, ਜੋ ਵੀ ਕਿਸਾਨ ਮਤਲਬ ਜਿਹਨਾਂ ਦੀ ਜ਼ਮੀਨ ਦੇ ਵਿੱਚ ਯੂਰੀਆ ਹੈਗਾ ਉਹ ਛੱਡ ਸਕਦੇ ਨੇ ਇਹਨੂੰ, ਬਹੁਤ ਘੱਟ ਯੂਰੀਆ ਲੈਂਦੀ ਹੈ ਇਹ। ਇਹ ਮੈਂ ਮਤਲਬ ਮੈਂ ਏਕੜ ਦਾ ਇੱਕ ਥੈਲਾ ਡੇਢ ਥੈਲੇ ਨਾਲ ਇਹ ਮਤਲਬ ਇਹ ਮੈਂ ਪਾਲੀ ਆਪਦੀ।
ਜਿਵੇਂ ਹੋਰ ਫਸਲ ਆ, ਜਿਵੇਂ ਦੂਜੀ ਕਣਕ ਆ, ਸਪਰੇਅ ਬਹੁਤ ਹੁੰਦੀ ਆ, ਸਪਰੇਅ ਤੋਂ ਇਹ ਬਿਨਾਂ ਰਹਿਤ।
ਇਹ ਹਾਂ ਮੈਂ ਦੱਸਣਾ ਚਾਹੁੰਦਾ ਬਿਨਾਂ ਰਹਿਤ ਹੈ ਇਹ ਬਿਮਾਰੀ ਤੋਂ ਇਹ ਬਿਲਕੁਲ, ਮਤਲਬ ਇਹ 'ਤੇ ਮਤਲਬ ਕੋਈ ਵੀ ਜਿਵੇਂ ਫੰਗਸ ਵਗੈਰਾ ਕੁਛ ਨਹੀਂ ਆਉਂਦਾ, ਕੋਈ ਕਾਲੇ ਤੇਲੇ ਦਾ ਵਗੈਰਾ ਕੋਈ ਅਟੈਕ ਨਹੀਂ ਹੈਗਾ ਇਹਦੇ ਉੱਪਰ। ਮੈਂ
ਕੀ ਲੱਗਦਾ ਵੀ ਜਿਵੇਂ ਪੰਜਾਬ ਵਿੱਚ ਜਿਹੜਾ ਤੁਸੀਂ ਪਹਿਲਾ ਉਪਰਾਲਾ ਕੀਤਾ, ਇਹ ਕਣਕ ਲੱਗਦਾ ਕਿਸੇ ਨੇ ਬੀਜੀ ਵੀ ਨਹੀਂ ਹੋਣੀ?
ਨਹੀਂ ਜੀ, ਇਹ ਮੈਂ ਮਤਲਬ ਸ਼ੁਰੂਆਤ ਇਹ ਮੈਨੂੰ ਲੱਗ ਰਿਹਾ ਵੀ ਮੈਂ ਹੀ ਮੈਂ ਸਟਾਰਟਿੰਗ ਕੀਤੀ ਹੈ ਇਹ, ਪਰ ਮੈਂ ਆਉਣ ਵਾਲੇ ਜਿਨ੍ਹਾਂ ਨੂੰ ਸੀਡ ਦੀ ਲੋੜ ਹੋਊਗੀ ਜਾਂ ਮਤਲਬ ਖਾਣ ਲਈ ਹੋਊਗਾ, ਜਿਹਨਾਂ ਦੇ ਘਰ ਵਿੱਚ ਕੋਈ ਸ਼ੂਗਰ ਦਾ ਮਰੀਜ਼ ਆ, ਕੋਈ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਅਤੇ ਮੈਂ ਉਹਨਾਂ ਨੂੰ ਦਊਂਗਾ ਇਹ।
ਇਹਦਾ ਰੇਟ ਦਾ ਵੀ ਫਰਕ ਹੋਣਾ ਦੂਜੇ ਤੋਂ?
ਇਹ ਆਮ ਪ੍ਰਾਈਜ਼ ਨੂੰ ਇਹਦਾ ਰੇਟ ਦਾ ਫਰਕ ਆ, ਹਾਲੇ ਮਤਲਬ ਮੈਂ ਕੋਈ ਕਨਫਰਮ ਨਹੀਂ ਕਰਿਆ ਹੈਗਾ ਰੇਟ। ਚਲੋ ਜਿੱਦਾਂ ਵੀ ਹੋਊਗਾ ਮੈਂ ਮਤਲਬ ਕਿਸਾਨਾਂ ਨੂੰ ਵੱਧ ਤੋਂ ਵੱਧ ਦਊਂਗਾ ਇਹ।
ਤੁਸੀਂ ਕਿਸ ਰੇਟ ਮੁਤਾਬਕ ਲੈ ਕੇ ਆਏ ਸੀ, ਕਿੱਥੋਂ ਸੀਗਾ? ਤੁਸੀਂ ਮੈਂ ਕਹਿ ਰਹੇ ਐਮ ਪੀ ਤੋਂ ਲੈ ਕੇ ਆਏ ਸੀਗੇ।
ਮੈਂ ਤਕਰੀਬਨ ਉੱਥੇ ਮੈਨੂੰ ਅੱਸੀ ਪਚਾਸੀ ਰੁਪਏ ਦਿੱਤੀ ਸੀ ਇਹਨਾਂ ਨੇ ਉਸ ਟਾਈਮ
ਹੂੰ ਹੂੰ।
ਕਿੱਲੋ।
ਕਿਲੋ ਦਿੱਤੀ ਸੀ ਉਸ ਟਾਈਮ।
ਉੱਥੇ ਇਹ ਚੀਜ਼ ਯਾਨੀ ਕਿ ਅ, ਆਮ ਵਾਂਗ ਆ।
ਨਹੀਂ, ਆਮ ਨਹੀਂ ਹੈਗੀ, ਉਹ ਵੀ ਮਤਲਬ ਕੁਝ ਨੈਚੁਰਲ ਕਿਸਾਨ ਲਾਉਂਦੇ ਨੇ ਜਿਨ੍ਹਾਂ ਦੀ ਮਤਲਬ ਚਾਹਤ ਹੈ ਇਸ ਬੀਜ ਦੇ ਵਿੱਚ, ਇਹ ਕੁਝ ਨਵਾਂ ਕਰਨਾ ਚਾਹੁੰਦੇ ਨੇ।
ਮੇਨ ਤਾਂ ਬਿਮਾਰੀਆਂ ਨੂੰ ਦੇਖਦੇ ਹੋਏ ਦਿਨੋਂ ਦਿਨ ਜਿਹੜੇ ਪੰਜਾਬ ਵਿੱਚ ਬਿਮਾਰੀ ਦਾ ਫੈਲਾਅ, ਚਾਹੇ ਸ਼ੂਗਰ ਆ, ਚਾਹੇ ਕੈਂਸਰ ਵੱਧ ਰਿਹਾ, ਚਾਹੇ ਯੂਰਿਕ ਐਸਿਡ ਆ, ਇਸ ਨੂੰ ਵੇਖਦੇ ਹੋਏ ਤੁਸੀਂ ਇਹ ਉਪਰਾਲਾ ਕਰ ਰਹੇ ਹੋ।
ਹਾਂਜੀ ਹਾਂ, ਮੈਂ ਇਹਦੇ ਵਿੱਚ ਇੱਕ ਤਾਂ ਫਾਈਬਰ ਆ, ਜਿਵੇਂ ਸ਼ੂਗਰ ਫਰੀ ਵੀ ਹੈ ਇਹ, ਬੱਚਿਆਂ ਲਈ ਬਹੁਤ ਵਧੀਆ ਗਰੋਥ ਲਈ ਹੈ, ਆਇਰਨ ਦੀ ਬਹੁਤ ਜ਼ਿਆਦਾ ਮਾਤਰਾ ਇਹਦੇ ਵਿੱਚ, ਜਿੰਕ ਬਹੁਤ ਜ਼ਿਆਦਾ ਹੈ। ਆਮ ਵੈਰਾਈਟੀਆਂ ਨੂੰ ਮਤਲਬ ਇਹ ਜਾਪਾਨ ਦੇ ਇੱਕ ਡਾਕਟਰ ਨੇ, ਉਹਨਾਂ ਨੇ ਸੋਧ ਕਰਕੇ ਮਤਲਬ ਬੀਜ ਨੂੰ ਆਪਣੇ ਪੰਜਾਬ ਦੇ ਬੀਜ ਨੂੰ ਕ੍ਰਾਸ ਕਰਕੇ ਇਹ ਮਤਲਬ ਮਾਰਕੀਟ ਦੇ ਵਿੱਚ ਲਿਆਂਦਾ ਪਿਆ ਬੀਜ।
ਤੁਸੀਂ ਹੁਣ ਕਿੰਨੇ ਏਕੜ 'ਚ ਲਾਇਆ ਹੋਇਆ ਇਹ?
ਇਹ ਮੈਂ ਹੁਣ ਪੰਜ ਵਿੱਘੇ ਲਾਇਆ ਪਿਆ, ਇਸ ਤੋਂ ਬਾਅਦ ਮੈਂ ਇਹਨੂੰ ਪੰਜ ਏਕੜ ਤੱਕ ਲੈ ਕੇ ਜਾਊਂਗਾ।
ਕਿਸ ਤਰ੍ਹਾਂ ਦੇਖਦੇ ਹੋ ਸੁਖਦੀਪ ਸਿੰਘ ਵੱਲੋਂ ਜੋ ਕਾਲੀ ਕਣਕ ਬੀਜੀ ਗਈ ਆ, ਉਹਨਾਂ ਵੱਲੋਂ ਕਿਹਾ ਵੀ ਔਰਗੈਨਿਕ ਵੀ ਅਤੇ ਸ਼ੂਗਰ ਫਰੀ ਵੀ?
ਇਹ ਚੰਗੀ ਗੱਲ ਹੈ ਜੀ, ਚੰਗਾ ਉਪਰਾਲਾ ਹੈ ਜਿਹੜਾ ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੇ ਜ਼ਹਿਰਾਂ ਖੁਆ ਖੁਆ ਕੇ ਲੋਕਾਂ ਨੇ ਸਿਹਤ ਖਰਾਬ ਕਰੀ ਆ, ਉਹਦੇ ਲਈ ਜਿਹੜੀਆਂ ਚੀਜ਼ਾਂ ਆਪਣੀ ਸਿਹਤ ਲਈ ਚੰਗੀਆਂ ਨੇ ਉਹਦੇ ਕਿੰਨੀ ਨੂੰ ਇੱਕ ਚੰਗਾ ਉਪਰਾਲਾ ਔਰਗੈਨਿਕ ਕਰਨਾ ਹੀ ਪਹਿਲਾਂ ਤਾਂ ਚੰਗੀ ਗੱਲ ਹੈ। ਫਿਰ ਦੂਜੀ ਕਾਲੀ ਕਣਕ ਦੇ ਫਾਇਦੇ ਬਹੁਤ ਜ਼ਿਆਦਾ ਦੱਸਦੇ ਨੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿਵੇਂ ਉਹਦਾ ਹੈਗਾ ਰਿਜ਼ਲਟ, ਵੀ ਪਿੱਛੇ ਵੀ ਜਿੰਨਾ ਸੁਣੇ ਆ ਉਹਦੇ 'ਚ ਕਾਫੀ ਜ਼ਿਆਦਾ ਕਣਕ ਦੇ ਫਾਇਦੇ ਦੱਸਦੇ ਨੇ। ਜਿਹੜੀਆਂ ਕੈਸ ਕੈਂਸਰ ਪ੍ਰਮੋਟ ਕਰਦੇ ਨੇ ਉਹ ਚੀਜ਼ਾਂ ਬਾਰੇ ਸੁਪਰੀਮ ਕੋਰਟ ਵੀ ਕੋਈ ਇਨੀਸ਼ੀਏਟਿਵ ਨਹੀਂ ਲੈਂਦਾ ਵੀ ਨਹੀਂ। ਹੁਣ ਜਿਵੇਂ ਗੁਟਕੇ ਦੇ, ਸਿਗਰਟਾਂ ਦੇ ਇਹੋ ਜਿਹਾ ਕੁਛ ਪ੍ਰਚਾਰ ਕਰਿਆ ਜਾ ਰਿਹਾ, ਚੰਗੀ ਚੀਜ਼ ਦਾ ਪ੍ਰਚਾਰ ਘੱਟ ਹੋ ਰਿਹਾ, ਮਾੜੀਆਂ ਚੀਜ਼ਾਂ ਦਾ ਜ਼ਿਆਦਾ ਹੋ ਰਿਹਾ। ਇਹ ਚੀਜ਼ਾਂ ਦੇਖਦੇ ਹੋਏ ਪੰਜਾਬੀਆਂ ਨੂੰ ਹੌਲੀ ਹੌਲੀ ਪਿਛਲੇ ਹੀ ਫਾਰਮੂਲੇ 'ਤੇ ਸੈਲਫ ਸਸਟੇਨਿੰਗ ਫਾਰਮਸ, ਸਾਰਾ ਕੁਛ ਔਰਗੈਨਿਕ ਕਰਕੇ, ਜਿਹਦੇ 'ਚ ਆਪਾਂ ਕੁਛ ਖਰੀਦੀਏ ਨਾ ਬਾਜ਼ਾਰੋਂ ਅਤੇ ਆਪਣੇ ਕੋਲ ਵੇਚਣ ਲਈ ਉਹ ਹੋਵੇ, ਅਤੇ ਵੇਚਣ ਨੂੰ ਵੀ ਜਾਂ ਕੁਆਲਿਟੀ ਫੂਡ ਆਪਾਂ ਵੇਚਾਂਗੇ ਤਾਂ ਉਹਦਾ ਰੇਟ ਵੀ ਆਪਾਂ ਨੂੰ ਦਸ ਗੁਣਾ ਮਿਲੂਗਾ।
ਹੋਰ ਕਿਸਾਨਾਂ ਨੂੰ ਵੀ ਮੋਟੀਵੇਟ ਕੀਤਾ ਜਾਵੇਗਾ ਇਸ ਚੀਜ਼ ਦੇ ਨਾਲ।
ਹਾਂਜੀ, ਘਰੇ ਅਸੀਂ ਵੀ ਕਰ ਰਹੇ ਹਾਂ, ਬਹੁਤ ਕਿਸਾਨ ਭਰਾਵਾਂ ਨੂੰ ਅਸੀਂ ਉਰੇ ਔਰਗੈਨਿਕ ਦੇ ਲੈਸਨਸ ਦਵਾ ਰਹੇ ਹਾਂ। ਬਹੁਤ ਜਣੇ ਨੇ ਜਿਹੜੇ ਇਹਦੇ 'ਤੇ ਕੰਮ ਕਰ ਰਹੇ ਨੇ ਔਰਗੈਨਿਕ ਫਾਰਮਿੰਗ 'ਤੇ। ਵਧੀਆ ਗੱਲ ਹੈ, ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਔਰਗੈਨਿਕ ਫੂਡ ਗਰੋ ਕਰਨਾ ਚਾਹੀਦਾ।
ਤੁਸੀਂ ਮੰਨਦੇ ਜੇ ਸੁਖਦੀਪ ਸਿੰਘ ਵਰਗੇ ਜਾਂ ਤੁਹਾਡੇ ਵਰਗੇ ਜਿਹੜੇ ਔਰਗੈਨਿਕ ਚੀਜ਼ਾਂ ਉਗਾ ਰਹੇ ਨੇ, ਜੇ ਹਰੇਕ ਕਿਸਾਨ ਕਰਨ ਲੱਗ ਜੇ ਤਾਂ ਸ਼ਾਇਦ ਆਉਣ ਵਾਲੇ ਟਾਈਮ 'ਚ ਬਿਮਾਰੀਆਂ ਬੰਦ ਹੋ ਸਕਦੀਆਂ ਨੇ।
ਬਿਮਾਰੀਆਂ ਵੀ ਬੰਦ ਹੋ ਜਾਣਗੀਆਂ ਜੀ। ਦੂਜੀ ਗੱਲ ਜਿਹੜੀ ਹੁਣ ਬੇਕਦਰੀ ਹੋ ਰਹੀ ਹੈ ਫਸਲਾਂ ਦੀ, ਜਦ ਲਿਮਿਟਿਡ ਫਸਲ ਹੋਊਗੀ ਮੂੰਹ ਬੋਲੇ ਰੇਟ ਮਿਲਣਗੇ ਆਪਾਂ ਨੂੰ। ਜਿਹੜੀ ਐਮ ਐਸ ਪੀ ਦੀ ਲੜਾਈ ਹੈ, ਹੋਰ ਚੀਜ਼ਾਂ ਨੇ, ਸਾਰੀਆਂ ਚੀਜ਼ਾਂ 'ਚ ਆਪਣਾ ਫਾਇਦਾ ਹੋਊਗਾ, ਕਿਉਂਕਿ ਹੁਣ ਆਪਾਂ ਗਰੋ ਵੱਧ ਕਰ ਲੈਂਦੇ ਹਾਂ ਤਾਂ ਆਪਾਂ ਨੂੰ ਉਹਦੀ ਰੇਟ ਲਈ ਭੱਜਣਾ ਪੈਂਦਾ। ਹੁਣ ਜਿਵੇਂ ਇਹ ਕਾਲੀ ਕਣਕ ਇਹ ਆ, ਇਹ ਇੱਕ ਹੱਥੋਂ ਹੱਥ ਹੀ ਵਿਕਦੀ ਹੈ। ਜਿਹੜਾ ਗਰੋ ਕਰਦਾ ਉਹਦੇ ਰਹਿਣੇ ਨਹੀਂ ਦਿੰਦੇ, ਆਪਦੇ ਖਾਣ ਜੋਗੀ ਨਹੀਂ ਰਹਿਣ ਦਿੰਦੇ ਵੀ ਮਾਰਕੀਟ ਇਹਦੀ ਇੰਨੀ ਜ਼ਿਆਦਾ ਹੈ, ਫਿਰ ਵੀ ਆਪਾਂ ਉੱਧਰ ਨੂੰ ਜਾਂਦੇ ਨਹੀਂ। ਪਤਾ ਨਹੀਂ ਕਿਉਂ ਆਪਾਂ ਮਾੜੀ ਚੀਜ਼ ਕਿੰਨੀ ਨੂੰ ਅਟਰੈਕਟ ਹੁੰਦੇ।
ਨਹੀਂ, ਪਹਿਲਾਂ ਨਹੀਂ ਦੇਖੀ ਜੀ ਕਣਕ ਇਹ, ਮੈਂ ਵੀ ਪਹਿਲੀ ਵਾਰ ਇਹ ਦੇਖਿਆ। ਆਪਣਾ ਭਰਾ ਏ ਲੱਗਦਾ ਜੀ, ਮੇਰੇ ਚਾਚਾ ਜੀ ਦਾ ਬੇਟਾ। ਇਹ ਜਾਣੀ ਕੁਛ ਨਾ ਕੁਛ ਨਵਾਂ ਕਰਨ ਦਾ, ਮੈਨੂੰ ਵੀ ਇਹ ਦੱਸਦਾ ਰਹਿੰਦਾ ਵੀ ਆਪਾਂ ਖੇਤੀ ਦੇ ਵਿੱਚ ਕੁਛ ਨਾ ਕੁਛ ਨਵਾਂ ਕਰਨਾ, ਵੀ ਇਹ ਤਾਂ ਹੁਣ ਸਾਰੇ ਆਪਣੇ ਬਜ਼ੁਰਗਾਂ ਦੀ ਜ਼ਿੰਦਗੀ ਲੰਘ ਗਈ ਇਹਦੇ ਵਿੱਚ ਆਹੀ ਕਣਕ ਬੀਜ ਲਈ, ਜੀਰੀ, ਇਹ ਕੁਛ ਨਵਾਂ ਕਰਨ ਦਾ ਇਹਦਾ ਮਤਲਬ ਹੈਗਾ ਇਹਦੇ ਵਿੱਚ ਮਨ 'ਚ ਇਹਦੇ। ਇਹ ਮੈਨੂੰ ਵੀ ਪ੍ਰੇਰਿਤ ਕਰਦਾ ਜਾਣੀ ਇਹ ਲੈ ਕੇ ਆਇਆ, ਅਸੀਂ ਦੇਖਦੇ ਹਾਂ ਇਹਦੇ ਵਿੱਚ, ਹੁਣ ਦੇਖਦੇ ਹਾਂ, ਇਹਨੂੰ ਦੇਖ ਕੇ ਅਸੀਂ ਵੀ ਕੁਛ ਕਰਾਂਗੇ, ਨਵਾਂ ਕਰਾਂਗੇ, ਇਹਨੂੰ ਬੀਜਾਂਗੇ ਅੱਗੇ ਤੋਂ ਅੱਗੇ ਦੇਖਦੇ ਹਾਂ।
ਸਾਨੂੰ ਵੱਡੀ ਗੱਲ ਹੈ, ਜਿਵੇਂ ਦਿਨੋਂ ਦਿਨ ਬਿਮਾਰੀਆਂ ਵੱਧ ਰਹੀਆਂ ਨੇ ਪੰਜਾਬ ਵਿੱਚ, ਇਹਨੇ ਔਰਗੈਨਿਕ ਖਰੀਦੀ ਆ, ਬੀਜੀ ਆ ਤੇ ਸ਼ੂਗਰ ਫ੍ਰੀ ਵੀ ਹੈ।
ਹਾਂ ਬਿਮਾਰੀ, ਹਾਂ ਜੀ, ਹਾਂ ਸ਼ੂਗਰ ਫ੍ਰੀ ਵੀ ਹੈ। ਇਹਨੇ ਦੱਸਿਆ ਸਾਨੂੰ ਵੀ ਸ਼ੂਗਰ ਫ੍ਰੀ ਵੀ ਆ, ਵੀ ਇਹਦੀ ਤੁਸੀਂ ਅੱਗੇ ਤੋਂ ਅੱਗੇ ਵੀ ਬੀਜੋ, ਹੋਰਾਂ ਨੂੰ ਵੀ ਦੱਸੋ, ਆਪਣੇ ਜਿਵੇਂ ਹੁਣ ਰਿਸ਼ਤਾ ਸਾਰਿਆਂ ਨੂੰ ਦੱਸੋ ਅੱਗੇ ਤੇ ਬਿਮਾਰੀਆਂ ਦਾ ਫਰਕ ਹੈ ਜੀ ਇਹਦੇ ਨਾਲ ਜੀ।
ਤੁਹਾਨੂੰ ਲੱਗਦਾ ਕਿ ਪੰਜਾਬ ਦਾ ਪਹਿਲਾ ਕਿਸਾਨ ਹੋਊਗਾ ਸੁਖਦੀਪ ਸਿੰਘ ਜੀ ਨੇ?
ਹਾਂਜੀ ਹਾਂ, ਹਾਂਜੀ ਹਾਂ, ਇਹ ਦੇਖੇ ਨੇ, ਸੁਣਿਆ ਨਹੀਂ। ਹੁਣ ਜਿਹਨੂੰ ਵੀ ਅਸੀਂ ਪੁੱਛਦੇ ਹਾਂ ਵੀ ਇਹ ਕਹਿੰਦਾ, ਕੋਈ ਵੀ ਕਹਿੰਦਾ ਵੀ ਨਹੀਂ, ਇਹ ਸਾਨੂੰ ਪਤਾ ਨਹੀਂ ਹੈਗਾ, ਇਹ ਦੇਖੀ ਨਹੀਂ ਹੈਗੀ, ਇਹ ਪਹਿਲੀ ਵਾਰ ਇਹ ਸਾਰਿਆਂ ਨੇ ਦੇਖੀ ਹੈ ਜੀ।
ਦੇਖਣ ਨੂੰ ਤਾਂ ਆਮ ਲੱਗਦੇ, ਦੇਖਣ ਨੂੰ ਤਾਂ ਆਮ ਲੱਗਦੇ।
ਨਹੀਂ, ਲੋਕ ਅਚੰਭ
ਦੇਖਣ ਨੂੰ ਆਮ ਆ, ਵਿੱਚੋਂ ਜਦ ਆਪਾਂ ਭੋਰਦੇ ਆ ਵਿੱਚੋਂ ਪਤਾ ਲੱਗਦਾ ਵੀ ਹਾਂ ਵੀ ਹੈ ਕੁਛ।
ਇਹ ਲੋਕਾਂ ਨੂੰ ਅਚੰਭਤ ਵੀ ਲੱਗਦਾ ਹੋਣਾ ਕਿ ਕਾਲੀ ਕਣਕ ਨਾਮ ਸੁਣ ਕੇ, ਹਨਾ?
ਹਾਂ ਵੀ ਕਾਲੀ ਕਣਕ ਆ। ਹਾਂ, ਘਰੇ ਵੀ ਮੈਂ ਲੈ ਕੇ ਗਿਆ, ਡੈਡੀ ਨੇ ਮੇਰੇ ਦੇਖੀ, ਡੈਡੀ ਕਹਿੰਦਾ ਮੈਂ ਤਾਂ ਦੇਖੀ ਨਹੀਂ ਸਾਰੀ ਜ਼ਿੰਦਗੀ, ਉਹਨਾਂ ਸੱਠ ਸੱਤਰ ਸਾਲ ਦੀ ਉਮਰ ਹੋ ਗਈ। ਉਹ ਕਹਿੰਦੇ ਵੀ ਅਸੀਂ ਵੀ ਨਹੀਂ ਦੇਖੀ, ਵੀ ਇਹ ਵੀ ਕਿੱਥੋਂ ਲੈ ਕੇ ਆਇਆ ਇਹ। ਸਾਰੇ ਹਾਂ ਵੀ ਹੈਰਾਨ ਹੁੰਦੇ ਨੇ ਦੇਖ ਕੇ।
ਅ, ਕੀ ਨਾਮ ਹੈ ਜੀ ਆਪਣਾ?
ਬੇਅੰਤ ਸਿੰਘ ਜੀ।
ਦਰਦ ਸਿੰਘ, ਜਿਹੜਾ ਤੁਸੀਂ ਕੰਬਾਈਨ ਦਾ ਜਿਹੜਾ ਹੈਗਾ ਵਾਢੀ ਦਾ ਕੰਮ ਕਰਦੇ ਹੋ, ਕਿੰਨੇ ਸਾਲ ਤੋਂ ਕਰ ਰਹੇ ਹੋ?
ਘੱਟੋ ਘੱਟ ਵੀਹ ਪੱਚੀ ਸਾਲ ਤੋਂ ਕਰ ਰਿਹਾ ਜੀ।
ਵੀਹ ਪੱਚੀ ਸਾਲ ਤੋਂ ਜਿਹੜੇ ਇਸ ਤਰ੍ਹਾਂ ਦੀ ਕਣਕ ਆ, ਕਾਲੀ ਕਣਕ ਪਹਿਲਾਂ ਦੇਖੀ ਕਦੇ?
ਨਹੀਂ ਜੀ, ਇਹ ਦੇਖੀ ਨਹੀਂ, ਇਹ ਐਮਪੀ ਮੇ ਹੁੰਦੀ ਹੈ।
ਅੱਛਾ, ਇਹ ਇਹਦੇ ਜਿਵੇਂ ਇਹਨਾਂ ਨੇ ਬੀਜਿਆ, ਕਿਸ ਤਰ੍ਹਾਂ ਲੱਗਿਆ ਤੁਹਾਨੂੰ, ਜਿਹੜੇ ਵਾਢੀ ਵੀ ਕਰ ਰਹੇ ਹੋ ਤੁਸੀਂ?
ਹਾਂ ਜੀ। ਨਹੀਂ, ਬਹੁਤ ਵਧੀਆ ਜੀ ਵਾਢੀ ਨੂੰ ਵੈਕੇ ਵੈਸੇ ਠੀਕ ਆ, ਕਹਿੰਦਾ ਵੀ ਸ਼ੂਗਰ ਫ੍ਰੀ ਆ, ਫਾਇਦੇ ਨੇ, ਬਹੁਤ ਜ਼ਿਆਦਾ ਫਾਇਦੇ ਨੇ।
ਹੂੰ ਹੂੰ। ਕੀ ਲੱਗਦਾ ਪੰਜਾਬ 'ਚ ਤੁਸੀਂ ਦੇਖੀ ਤਾਂ ਨਹੀਂ ਇਸ ਤਰ੍ਹਾਂ ਦੀ?
ਨਹੀਂ, ਪੰਜਾਬ 'ਚ ਅੱਜ ਤੱਕ ਨਹੀਂ ਦੇਖੀ।
ਹੂੰ।
ਹਾਂ, ਐਮਪੀ 'ਚ ਕਿਤੇ ਕਿਤੇ ਦੇਖੀ ਜੀ।
ਐਮਪੀ 'ਚ ਤੁਸੀਂ ਦੇਖੀ ਕਿਤੇ ਕਿਤੇ? ਜਿਹੜੇ ਅਗਾਊ ਵਾਧੂ ਕਿਸਾਨ ਨੇ ਉਹਨਾਂ ਦੇ ਉਸ ਮੁਤਾਬਕ ਦੇਖੀ?
ਉਹ ਉਸ ਮੁਤਾਬਕ ਜੀ।
ਅੱਛਾ।
ਹੂੰ।
ਕੀ ਲੱਗਦਾ ਇਹਦਾ ਬੈਨੀਫਿਟ ਵੀ ਤਾਂ ਹੋਊਗਾ ਆਉਣ ਵਾਲੇ ਟਾਈਮ 'ਚ?
ਬੈਨੀਫਿਟ ਤਾਂ ਬਹੁਤ ਜ਼ਿਆਦਾ ਹੋਊਗਾ ਜੀ, ਬਾਕੀ ਰੇਟ 'ਤੇ ਵੀ ਨਿਰਭਰ ਕਰੂਗਾ, ਕਿਉਂ ਰੇਟ ਵੀ ਵਧੀਆ ਮਿਲੂਗਾ ਇਹਦਾ, ਰੇਟ ਮੁਤਾਬਕ ਬਹੁਤ ਵਧੀਆ ਰਹੂਗੀ।
ਹੂੰ।
ਹਾਂ।